ਡੱਲੇਵਾਲ ਸਾਹਿਬ, ਖੁਦ ਮਾਸਕ ਪਾ ਰਹੇ ਹੋ ਤੁਸੀਂ?
ਦੇਖੋ, ਸਾਡਾ ਪਰਪਸ ਇਹ ਆ ਕਿ ਲੋਕਾਂ ਦੇ ਬੱਚੇ ਨੇ, ਉਹਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਸਰਕਾਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਗੱਲ ਸੁਣਨ ਤੋਂ ਮੁਨਕਰ ਹੋਈ ਬੈਠੀ ਹੈ, ਉਹਨੂੰ ਗੱਲ ਸੁਣਾਉਣ ਜਾ ਰਹੇ ਹਾਂ। ਅਸੀਂ ਆਵਾਜ਼ ਦੇ ਕੇ ਲੋਕਾਂ ਨੂੰ ਲੈ ਕੇ ਜਾ ਰਹੇ ਹਾਂ। ਸਾਡਾ ਫਰਜ਼ ਬਣਦਾ ਕਿ ਅਸੀਂ ਮੂਹਰੇ ਹੋ ਕੇ ਅੱਗੇ ਵਧ ਕੇ ਅਸੀਂ ਆਪ ਮੂਹਰੇ ਲੱਗੀਏ।
ਡੱਲੇਵਾਲ ਸਾਹਿਬ, ਇੱਕ ਸਵਾਲ ਇਹ ਹੈ ਕਿ ਅੱਜ ਤੋਂ 20-25 ਸਾਲ ਪਹਿਲਾਂ ਦਾ ਅੰਦੋਲਨ ਜਦੋਂ ਯਾਦ ਕਰੀਏ ਤਾਂ ਇੱਕ ਸਿੰਪਲ ਦਰੀਆਂ ਤੋਂ ਸ਼ੁਰੂ ਹੋਇਆ ਅੰਦੋਲਨ ਅੱਜ ਇਸ ਜਗ੍ਹਾ ਤੇ ਪਹੁੰਚ ਗਿਆ ਕਿ ਕਿਸਾਨ ਫੁੱਲੀ ਅਪਗ੍ਰੇਡ ਹੋ ਗਏ ਨੇ।
ਨਹੀਂ, ਦੇਖੋ ਹਾਲਾਤ ਕੀ ਹੈ, ਜਿਹੋ ਜਿਹੇ ਹਾਲਾਤ ਬਣਦੇ ਜਾਣਗੇ, ਜਿਹੋ ਜਿਹਾ ਸਾਡੇ ਤੇ ਹੁਣ ਇਹ ਤੋਂ ਪਹਿਲਾਂ 20-21 ਸਾਲ ਪਹਿਲਾਂ ਕਦੇ ਕਿਸਾਨਾਂ ਦੇ ਉੱਤੇ ਇਹ ਅੱਥਰੂ ਗੈਸ ਨਹੀਂ ਸੀ ਛੱਡੀ ਜਾਂਦੀ, ਇੰਨੀ ਹੈਵੀ ਹੈਵੀ ਸ਼ੈੱਲ ਨਹੀਂ ਸੀ ਕੀਤੇ ਜਾਂਦੇ ਕਿਸਾਨਾਂ ਦੇ ਉੱਤੇ, ਇਹ ਮਤਲਬ ਜਿਹੜੇ ਪੈਲਟ ਗੰਨਾਂ ਨਹੀਂ ਸੀ ਚਲਾਈਆਂ ਜਾਂਦੀਆਂ ਕਿਸਾਨਾਂ ਦੇ ਉੱਤੇ, ਕਦੇ ਵੀ ਮੋਟਾਰ ਨਹੀਂ ਚੱਲੇ ਸੀ, ਇਹ ਤੁਹਾਡੇ ਸਾਹਮਣੇ ਚੱਲ ਰਹੇ ਨੇ। ਇਦੋਂ ਵੀ ਗਾਹਾਂ ਜੇਕਰ ਉਹ ਮਸ਼ੀਨਾਂ ਜਿਹੜੀਆਂ ਲੋਕਾਂ ਦੇ ਕੰਨ ਬੋਲੇ ਕਰਨ ਦੇਣ ਵਾਲੀਆਂ ਟੈਕਨੀਕ, ਉਹ ਅੱਜ ਕਿਸਾਨਾਂ ਵਾਸਤੇ ਵਰਤੀ ਜਾ ਰਹੀ ਹੈ, ਤਾਂ ਫਿਰ ਕਿਸਾਨਾਂ ਨੂੰ ਵੀ ਆਪਦੀ ਉਹੋ ਜਿਹੇ ਰੂਪ 'ਚ ਉਹਦਾ ਅੱਗੋਂ ਸਾਹਮਣਾ ਕਰਨਾ ਪਏਗਾ।
ਡੱਲੇਵਾਲ ਸਾਹਿਬ, ਕੀ ਅਜਿਹੀ ਸਥਿਤੀ ਦੇ ਉੱਪਰ ਰੋਕਿਆ ਨਹੀਂ ਜਾ ਸਕਦਾ? ਤੁਹਾਨੂੰ ਨਹੀਂ ਲੱਗਦਾ ਕਿ ਰੋਕਿਆ ਜਾ ਸਕਦਾ ਇਸ ਨੂੰ, ਕਿਉਂਕਿ ਕੋਈ ਕੈਜੂਅਲਟੀ ਵੀ ਹੋ ਸਕਦੀ ਹੈ?
ਨਹੀਂ, ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਵਾਂਗੇ, ਹਰ
ਇੱਕ ਮਿੰਟ ਪਿੱਛੇ ਸਲਾਹ ਕਰ ਲੇਟ ਹੋਣੀ।
ਹਰ ਇੱਕ ਵੀਰ ਨੂੰ ਜਿਹੜਾ ਸਾਡੇ ਇਸ ਅੰਦੋਲਨ ਦਾ ਹਿੱਸਾ ਹੈ, ਉਹਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ, ਅਸੀਂ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਹੋ, ਸਾਡੇ ਬੱਚੇ ਹੋ, ਕਿਰਪਾ ਕਰਕੇ ਹਾਲਾਤਾਂ ਨੂੰ ਭਾਂਪਦਿਆਂ ਕੋਈ ਵੀ ਵੀਰ, ਕੋਈ ਵੀ ਨੌਜਵਾਨ ਆਪਣੀ ਮਰਜ਼ੀ ਨਾਲ ਅੱਗੇ ਨਾ ਵਧੇ, ਕਿਉਂਕਿ ਤੁਹਾਡੀਆਂ ਜਾਨਾਂ ਸਾਡੇ ਲਈ ਪ੍ਰਾਇਓਰਟੀ ਹੈ। ਮੰਗਾਂ ਮਨਾਉਣੀਆਂ ਉਸ ਤੋਂ ਮਗਰਲੇ ਪਾਸੇ ਰਹਿ ਜਾਂਦੀਆਂ।
ਤਾਂ ਸਰਵਣ ਪੰਧੇਰ ਵੀ ਇੱਥੇ ਮੌਜੂਦ ਹੈਗੇ ਆ। ਪੰਧੇਰ ਵੀ ਤਿਆਰੀ ਕਰ ਰਹੇ ਆਪਣੀ। ਪੰਧੇਰ ਸਾਹਿਬ, ਸਰਵਣ ਪੰਧੇਰ ਇੱਥੇ ਨਜ਼ਰ ਆ ਰਹੇ। ਜਗਜੀਤ ਸਿੰਘ ਡੱਲੇਵਾਲ ਨੇ ਪੂਰੀ ਤਿਆਰੀ ਕੀਤੀ ਹੈ। ਸਰਵਣ ਪੰਧੇਰ ਦੋ ਮੁੱਖ ਆਗੂ, ਦੋ ਮੁੱਖ ਮੰਚਾਂ ਦੇ ਮੋਹਰੀ ਜੋ ਇਸ ਅੰਦੋਲਨ ਨੂੰ ਲੀਡ ਕਰ ਰਹੇ। ਪੰਧੇਰ ਸਾਹਿਬ, ਤੁਸੀਂ ਵੀ ਮੂਹਰੇ ਜਾ ਰਹੇ ਹੋ?
ਹਾਂ, ਜਾਵਾਂਗੇ, ਜਾਵਾਂਗੇ। ਜੋ ਰਹਿ ਆ ਛੱਡ ਦਈਏ ਆਪਾਂ, ਚੌਟਾਲਾ ਸਾਹਿਬ ਅੱਗੇ ਆਇਓ।
ਇੱਕ ਸਵਾਲ ਹੈ, ਕੋਈ ਗੱਲਬਾਤ ਵਾਸਤੇ ਹੁਣ ਗੱਲ ਨਹੀਂ ਚੱਲੀ ਕੇਂਦਰ ਦੇ ਨਾਲ?
ਆਪਾਂ ਚੌਟਾਲਾ ਸਾਹਿਬ। ਹਾਂ, ਨਹੀਂ ਚੱਲਦੀ ਹੁੰਦੀ ਤਾਂ ਸ਼ਾਇਦ ਅੱਗੇ ਨਾ ਵੱਧਦੇ।
ਪੰਧੇਰ।
ਹਜੇ ਕੋਈ ਗੱਲਬਾਤ ਨਹੀਂ।
ਡੱਲੇਵਾਲ ਸਾਹਿਬ ਦਾ ਇਰਾਦਾ।